ਮੈਂ ਉਹਨੂੰ ਇੱਕ ਗੱਲ ਕਹੀ, ਮੈਂ ਕਿਹਾ ਬਾਪੂ ਡੱਲੇਵਾਲ ਸਾਹਿਬ ਤਾਂ ਸ਼ਹੀਦ ਵੀ ਹੋ ਗਏ, ਉਹ ਤਾਂ ਸਮਝੋ ਜਿਉਂਦੇ ਹੀ ਰਹਿਣਗੇ, ਉਹਨਾਂ ਨੇ ਤਾਂ ਆਪਦਾ ਕੰਮ ਕਰਤਾ, ਲੇਖੇ ਲਾਤੀ, ਤੇ ਜੇ ਤੂੰ ਘਰੇ ਬੈਠਾ ਮਰ ਗਿਆ ਤੂੰ ਕਿਹੜੇ ਖਾਤੇ 'ਚ ਪਏਗਾ? ਜੇ ਤੂੰ ਘਰੇ ਬੈਠਾ ਮਰ ਗਿਆ ਤੂੰ ਕਿਹੜੇ ਖਾਤੇ 'ਚ ਆ? ਕਿੰਨੇ ਬੰਦੇ ਯਾਦ ਰੱਖਦੇ ਆ ਬਈ? ਪੁੱਤ ਯਾਦ ਰੱਖ ਲੂ, ਮਾੜਾ ਮੋਟਾ ਯਾਦ ਕਰ ਲੂਗਾ ਮਾੜਾ ਮੋਟਾ ਪੋਤਰਾ, ਉਦੋਂ ਬਾਅਦ ਖੇਡਾਂ ਖਤਮ। ਪਹਿਲੀ ਗੱਲ ਜਿਹੋ ਜਿਹਾ ਸਮਾਂ ਆ ਰਿਹਾ, ਪੋਤੇ ਨੇ ਵੀ ਯਾਦ ਨਹੀਂ ਕਰਨਾ, ਫਿਰ ਕਾਹਦੇ ਪਿੱਛੇ ਤੁਰੇ ਫਿਰਦੇ ਆ ਯਾਰ? ਇਹ ਤੁਹਾਡੇ ਮਨ 'ਚ ਭੁਲੇਖਾ, ਮੈਂ ਖਾਸ ਕਰਕੇ ਬਜ਼ੁਰਗਾਂ ਨੂੰ ਕਹਿਣਾ, ਤੁਹਾਡੇ ਮਨ 'ਚ ਭੁਲੇਖਾ ਵਾ ਜੇ ਤੁਸੀਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਚਲੇ ਗਏ ਤੁਹਾਡੇ ਬਿਨਾਂ ਕੰਮ ਖੜ ਜਾਣਾ ਘਰ ਦਾ। ਭੁਲੇਖਾ ਤੁਹਾਡਾ, ਕੱਢ ਦਿਓ ਇਹ ਭਰਮ ਆਪਦੇ ਮਨਾਂ 'ਚੋਂ। ਦੱਸੋ ਮੈਨੂੰ ਕਿਹੜੇ ਘਰ ਦਾ ਕੰਮ ਖੜਦਾ ਜਦੋਂ ਬੰਦਾ ਮਰ ਜਾਂਦਾ, ਕਿਹੜੇ ਘਰ ਦਾ ਕੰਮ ਖੜਦਾ? ਅਗਲੇ ਭੋਗ ਵੀ ਹੁਣ ਤਾਂ ਸੱਤਾਂ ਦਿਨਾਂ ਤੇ ਨਹੀਂ ਪਾਉਂਦੇ, ਅਗਲੇ ਕਹਿੰਦੇ ਅਖੰਡ ਪਾਠ ਖਿਲਾਓ, ਛੇਤੀ ਕੰਮ ਨਿਬੇੜੀਏ ਤੀਜੇ ਦਿਨ ਹੀ। ਫਿਰ ਕਿਹੜੀਆਂ ਗੱਲਾਂ 'ਚ ਬੈਠੇ ਆ ਤੁਸੀਂ? ਤੁਹਾਡੀ ਜ਼ਿੰਦਗੀ ਦੇ ਉਹੀ ਪਲ ਗਿਣੇ ਜਾਣੇ ਆ, ਉਹੀ ਤੁਹਾਨੂੰ ਯਾਦ ਕੀਤਾ ਜਾਣਾ ਵਾ ਜਿਹੜਾ ਤੁਸੀਂ ਸਾਂਝੇ ਕੰਮ ਵਾਸਤੇ ਲੜੋਗੇ, ਉਹ ਸਾਂਝੇ ਕੰਮ ਵਾਸਤੇ ਤੁਰੋਗੇ। ਘਰੇ ਬਹਿ ਕੇ ਬਣਾ ਲਓ ਤੁਸੀਂ ਸੌ ਕਿੱਲਾ ਬਣਾ ਲਓ, ਪਾ ਲਓ ਕੋਠੀ, ਕੀ ਮੁੱਲ ਆ ਬਈ ਤੁਹਾਡਾ? ਜਦੋਂ ਮਰ ਗਏ ਉਦੋਂ ਜਿਹੜੇ ਸਿਵਿਆਂ ਦੇ ਵਿੱਚ ਪੰਜਾਂ ਮਰਲਿਆਂ ਵਾਲੇ ਨੂੰ ਫੂਕਣਾ ਫੂਕਣਾ ਤੁਹਾਨੂੰ ਵੀ ਉੱਥੇ ਹੀ ਆ। ਇਸ ਕਰਕੇ ਨਿਜਵਾਦ ਤੋਂ ਉੱਤੇ ਉੱਠੋ। ਘਰੇ ਬੈਠੇ ਮਰਨ ਨਾਲੋਂ ਉੱਥੇ ਗੋਲੀ ਖਾ ਕੇ ਮਰ ਜਾਈਏ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੀੜ੍ਹੀਆਂ ਨੂੰ ਖੜੇ ਕਰਨ ਜੋਗਾ ਛੱਡ ਲਾਂਗੇ। ਆਉਣ ਵਾਲੀਆਂ ਪੀੜ੍ਹੀਆਂ ਖੜੀਆਂ ਹੋ ਜਾਣਗੀਆਂ, ਆਉਣ ਵਾਲੀਆਂ ਪੀੜ੍ਹੀਆਂ ਨਾਂ ਲੈਣਗੀਆਂ ਵੀ ਸਾਡਾ ਬਾਪੂ ਬੈਠਾ ਸੀ ਬਈ ਉੱਥੇ ਮੋਰਚੇ ਤੇ ਸ਼ਹੀਦ ਹੋਇਆ, ਪਰਿਵਾਰ ਦੇ ਨਾਲ ਸ਼ਹੀਦ ਸ਼ਬਦ ਲੱਗ ਜੂਗਾ। ਤੇ ਜੇ ਜ਼ਮੀਨਾਂ ਨਾ ਬਚੀਆਂ ਫਿਰ ਤੁਹਾਡੇ ਪੋਤੇ ਕੀ ਕਹਿਣਗੇ ਤੁਹਾਨੂੰ? ਆਹ ਸਾਡੇ ਵਾਲਾ ਬੁੜਾ ਘਰੇ ਬੈਠਾ ਹੀ ਮਰ ਗਿਆ, ਕੀਤਾ ਹੀ ਕੁਛ ਨਹੀਂ ਨਿਕੰਮਿਆਂ ਨੇ। ਨਿਕੰਮੇ ਵੱਜੋਗੇ। ਨੌਜਵਾਨਾਂ ਨੂੰ ਵੀ ਇਹੀ ਗੱਲ ਆ, ਬੇਨਤੀ ਆ ਮਿੱਤਰੋ, ਮੈਂ ਇਸ ਗੱਲ ਜਾਣਦਾ ਵੀ ਘਰ ਚਲਾਉਣੇ ਆ, ਸਾਡੀ ਛੋਟੇ ਛੋਟੇ ਕਿਸਾਨ ਆ, ਅਸੀਂ ਘਰ ਦੇ ਕੰਮ ਵੀ ਕਰਨੇ ਆ, ਪਰ ਯਾਰ ਇਹ ਗੱਲ ਕਦੇ ਵੀ ਨਹੀਂ ਹੁੰਦੀਗੀ ਵੀ ਘਰ ਦੇ ਕੰਮ ਇੰਨੇ ਹੋਣ ਵੀ ਅਸੀਂ ਮੋਰਚੇ ਵਾਸਤੇ ਕੋਈ ਸਮਾਂ ਨਾ ਕੱਢ ਸਕੀਏ। ਬਹੁਤ ਵੱਡੀ ਗਿਣਤੀ ਮੈਂ ਤੁਹਾਡੀ ਤਾਸ਼ਾਂ ਖੇਡਦੀ ਆ ਮੇਲਿਆਂ 'ਚ ਤੁਰੀ ਫਿਰਦੀ ਵੇਖੀ ਆ। ਉਹ ਮੈਨੂੰ ਉਧਰੋਂ ਇੱਕ ਆਪਣਾ ਸੁੱਖੀ ਖਿਆਲੇ ਨੇ ਵੀਡੀਓ ਪਾਈ, ਬੜੀ ਵਧੀਆ ਲੱਗੀ। ਆਹ ਨਾ ਜਦੋਂ ਧਰਨੇ ਨੂੰ ਕਹੀਏ ਕਹਿਣਗੇ ਟਾਈਮ ਨਹੀਂ, ਤੇ ਦਿਲਜੀਤ ਦੋਸਾਂਝ ਦੇ ਪ੍ਰੋਗਰਾਮ ਤੇ ਸਾਰੇ ਤੁਰੇ ਫਿਰਦੇ ਸੀ। ਆ ਹੁਣ ਆਉਣੇ ਆ ਮੇਲੇ, ਆਉਣ ਲੱਗ ਪੈਣੇ ਆ, ਤੁਹਾਡੇ ਚੋਂ ਵੱਡੀ ਗਿਣਤੀ 'ਚ ਜਾਣਾ ਮੇਲਿਆਂ ਤੇ। ਗੁਰੂ ਘਰ 'ਚ ਜਾਣਾ ਚੰਗੀ ਗੱਲ ਆ। ਮੈਂ ਵੀ ਹਰ ਸਾਲ ਫਤਿਹਗੜ੍ਹ ਸਾਹਿਬ ਜਾਂਦਾ ਰਿਹਾ ਵਾਂ, ਤਿੰਨ ਤਿੰਨ ਚਾਰ ਚਾਰ ਜਗਰਾਤਾਂ ਲਾ ਕੇ ਆਉਂਦੇ ਰਹੇ ਆ।
ਪਰ ਸਾਨੂੰ ਸਿੱਖੀ, ਸਾਡਾ ਧਰਮ ਕੀ ਸਿਖਾਉਂਦਾ ਵਾ? ਅਸੀਂ ਉਧਰ ਵੀ ਜਾਣਾ ਵਾ ਤੇ ਨਾਲ ਦੀ ਨਾਲ ਸਭ ਤੋਂ ਜ਼ਰੂਰੀ ਜਿਹੜਾ ਅੱਜ ਗੁਰੂ ਦਾ ਖਾਲਸਾ ਮੈਦਾਨ 'ਚ ਡਟਿਆ ਬੈਠਾ, ਉਹ ਸਾਡੇ ਵਾਸਤੇ ਲੜਾਈ ਦਾ ਮੈਦਾਨ ਵੱਧ ਜ਼ਰੂਰੀ ਆ। ਜੇ ਅਸੀਂ ਉੱਥੇ ਜਾ ਕੇ ਕਿਸੇ ਮੇਲੇ ਤੇ ਜਾ ਕੇ, ਕਿਸੇ ਸਭਾ ਤੇ ਜਾ ਕੇ ਤਿੰਨ ਤਿੰਨ ਚਾਰ ਚਾਰ ਰਾਤਾਂ ਘਰੋਂ ਬਾਹਰ ਰਹਿ ਸਕਦੇ ਆ, ਕੋਈ ਐ ਨਾ ਸਮਝੇ ਮੈਂ ਤੋਂ ਜਾਣ ਤੋਂ ਰੋਕ ਰਿਹਾ ਵਾਂ, ਮੈਂ ਸਿਰਫ ਇੱਕ ਉਦਾਹਰਨ ਦੇ ਰਿਹਾ ਵੀ ਉੱਧਰ ਰਹਿ ਸਕਦੇ ਆ ਤੇ ਯਾਰ ਮੋਰਚੇ ਤੇ ਜਾਣ ਲੱਗਿਆ ਮੁੜ ਕੇ ਸਾਨੂੰ ਘਰ ਕਿਉਂ ਚੇਤੇ ਆਉਣ ਲੱਗ ਪੈਂਦਾ? ਉਦੋਂ ਅਸੀਂ ਕਿਉਂ ਨਹੀਂ ਕਹਿੰਦੇ ਕਿ ਸਾਡਾ ਫਰਜ਼ ਹੈ ਯਾਰ ਅਸੀਂ ਜਾਣਾ ਵਾ? ਸੋ ਭਰਾਓ, ਜੇ ਇਹੀ ਨਿੱਜਵਾਦ ਚ ਘੁੰਮੀ ਗਏ, ਕੁਛ ਨਹੀਂ ਲੱਭਣਾ, ਨਾ ਜ਼ਮੀਨ ਬਚਣੀ ਆ, ਕੁਛ ਨਹੀਂ ਬਚਣਾ। ਤੇ ਜਿਨ੍ਹਾਂ ਦੀ ਖਾਤਰ ਕਰਦੇ ਫਿਰਦੇ ਆ, ਕੱਢਣੀਆਂ ਉਹਨਾਂ ਨੇ ਵੀ ਗਾਲਾਂ ਹੀ ਆ। ਜਦੋਂ ਜ਼ਮੀਨ ਨਾ ਬਚੀ, ਘਰ ਨਾ ਬਚੇ, ਫਸਲਾਂ ਨਾ ਬਚੀਆਂ, ਕੱਢਣੀਆਂ ਉਹਨਾਂ ਨੇ ਵੀ ਗਾਲਾਂ ਹੀ ਆ। ਅੱਜ ਤੋਂ ਚੰਗੀ ਗੱਲ ਆ, ਆਪਦਾ ਫਰਜ਼ ਨਿਭਾਓ, ਜੋ ਸਾਡੇ ਗੁਰੂ ਨੇ ਹੁਕਮ ਕੀਤਾ ਉਹ ਤੇ ਪੂਰੇ ਉਤਰੋ, ਫਰਜ਼ ਨਿਭਾਓ, ਮੋਰਚਿਆਂ ਤੇ ਆਓ। ਉੱਥੇ ਜੇ ਸਾਰਾ ਢਾਈ ਤਿੰਨ ਕਰੋੜ ਆਬਾਦੀ ਵਾਲਾ ਪੰਜਾਬ ਅਸੀਂ ਖੜਾ ਕਰ ਗਏ, ਅਸੀਂ ਸਾਰਿਆਂ ਨੂੰ ਨਾਲ ਲੈ ਲਿਆ ਆਪਦੇ ਭਰਾਵਾਂ ਨੂੰ ਜਿਹੜੇ ਘਰਾਂ 'ਚ ਬੈਠੇ ਆ, ਤੇ ਸਾਨੂੰ ਕੋਈ ਹਰਾਉਣ ਵਾਲਾ ਨਹੀਂ ਜੰਮਿਆ। ਪਰ ਇਹ ਸੰਭਵ ਤਾਂ ਹੋਊਗਾ ਜੇ ਹਰੇਕ ਬੰਦਾ, ਜਿਹੜੇ ਤੁਸੀਂ ਬੈਠੇ ਜਿਹੜੇ ਧਰਨਿਆਂ 'ਚ ਆਉਣੇ ਜਾਂਦੇ ਰਹਿੰਦੇ ਆ, ਹਰੇਕ ਬੰਦਾ ਆਗੂ ਵਾਲੀ ਜ਼ਿੰਮੇਵਾਰੀ ਨਿਭਾਊਗਾ, ਹਰੇਕ ਬੰਦਾ ਆਪਦੇ ਆਪਦੇ ਪਿੰਡ ਦੀ ਜ਼ਿੰਮੇਵਾਰੀ ਲਊਗਾ ਵੀ ਮੈਂ ਆਪਦੇ ਪਿੰਡੋਂ ਬਾਈ ਲਿਆਉਂਗਾ ਟਰਾਲੀ ਭਰ ਕੇ, ਮੇਰੇ ਪਿੰਡ ਵੱਲੋਂ ਬੇਫਿਕਰ ਹੋ ਜਾਓ। ਫੇਰ ਜਾ ਕੇ ਅਸੀਂ ਮੋਰਚਾ ਜਿੱਤ ਸਕਾਂਗੇ, ਕਿਉਂਕਿ ਸਾਹਮਣੇ ਵਾਲੀ ਸ਼ਕਤੀ ਸਾਡੀ ਬਹੁਤ ਵੱਡੀ ਆ, ਅਸੀਂ ਬਹੁਤ ਛੋਟੇ ਆ। ਸਾਰੀਆਂ ਜਥੇਬੰਦੀਆਂ ਰਲ ਜਾਈਏ ਤਾਂ ਵੀ ਛੋਟੇ ਆ, ਨਾਲ ਹਰਿਆਣੇ ਦੀਆਂ ਰਲਾ ਲਈਏ ਤਾਂ ਵੀ ਛੋਟੇ ਆ। ਸਾਨੂੰ ਤਾਂ ਸਾਰਾ ਦੇਸ਼ ਖੜਾ ਕਰਨਾ ਪੈਣਾ। ਲੰਮੀ ਲੜਾਈ ਆ, ਸਬਰ ਰੱਖ ਕੇ ਲੜਨ ਵਾਲੀ ਆ, ਘਾਬਰਨ ਵਾਲੀ ਨਹੀਂ, ਤੱਤੇ ਹੋਣ ਵਾਲੀ ਨਹੀਂ, ਲੰਮਾ ਦਮ ਰੱਖ ਕੇ ਲੜਨ ਵਾਲੀ ਲੜਾਈ ਆ। ਇਸ ਕਰਕੇ ਆਪਦਾ ਆਪਦਾ ਫਰਜ਼ ਪਛਾਣੋ। ਮੋਰਚੇ ਤੇ ਲੋੜ ਆ ਅੱਜ ਰਾਸ਼ਨ ਪਾਣੀ ਦੀ ਲੋੜ ਵੀ ਆ, ਉੱਥੇ ਬੰਦਿਆਂ ਦੀ ਲੋੜ ਵੀ ਆ, ਉੱਥੇ ਹੋਰ ਸ਼ਮਿਆਨਾ ਲਾਉਣ ਦੀ ਵੀ ਲੋੜ ਆ। ਇਹ ਸਾਰਾ ਕੁਝ ਮਿੱਤਰੋ ਆਪਾਂ ਆਪ ਪੂਰਾ ਕਰਨਾ ਵਾ। ਸਾਡੀ ਕਿਸੇ ਅੰਬਾਨੀ ਅਡਾਨੀ ਨੇ ਮਦਦ ਨਹੀਂ ਕਰਨੀ ਜਿਨ੍ਹਾਂ ਦੇ ਵਿਰੁੱਧ ਲੜਦੇ ਆ ਅਸੀਂ। ਸੋ ਅੱਜ ਵਾਲਾ ਪ੍ਰੋਗਰਾਮ ਨਿਬੜ ਚੱਲਿਆ, ਕੱਲ ਨੂੰ ਬੇਨਤੀ ਆ, ਖਾਸ ਕਰਕੇ ਮੈਂ ਭੈਣਾਂ ਨੂੰ ਵੀ ਕਹਿਣਾ ਵਾ, ਮੋਰਚੇ ਉੱਤੇ ਭੈਣਾਂ ਦੀ ਹਾਜ਼ਰੀ ਬਹੁਤ ਘੱਟ ਆ, ਖਾਸ ਕਰਕੇ ਆਪਣੀ ਜਥੇਬੰਦੀ ਵੱਲੋਂ ਬਹੁਤ ਘੱਟ ਹਾਜ਼ਰੀ ਰਹੀ ਆ। ਤੁਸੀਂ ਵੀ ਭਾਈ ਆਪਦਾ ਮੋਰਚਾ ਸੰਭਾਲੋ ਜਾ ਕੇ, ਤੁਹਾਡੇ ਬਿਨਾਂ ਅਸੀਂ ਜਿੱਤ ਨਹੀਂ ਸਕਦੇਗੇ। ਤੇ ਕੱਲ ਤੋਂ ਆਪਦੇ ਆਪਦੇ ਪਿੰਡਾਂ 'ਚ ਕਰਕੇ ਰਾਏ ਬਣਾਓ ਪ੍ਰੋਗਰਾਮ ਤੇ ਸਾਰੇ ਮੇਰੇ ਵੀਰ ਮੋਰਚੇ ਤੇ ਪਹੁੰਚੋ। ਇੰਨੀਆਂ ਹੀ ਬੇਨਤੀਆਂ ਸੀ। ਜਿੰਨੇ ਤੁਸੀਂ ਇੱਥੇ ਆਏ ਆ ਧੰਨਵਾਦ, ਪਰ ਸੰਤੁਸ਼ਟੀ ਨਹੀਂ। ਸੰਤੁਸ਼ਟੀ ਇਸ ਕਰਕੇ ਨਹੀਂ ਕਿਉਂਕਿ ਜਿੰਨੇ ਤਕੜਾ ਇਸ ਇਲਾਕੇ 'ਚ ਬੀਕੇਯੂ ਕ੍ਰਾਂਤੀਕਾਰੀ ਬੈਠੀ ਆ, ਅਸੀਂ ਤਾਂ ਉਹ ਪਿੱਛੇ ਸ਼ੈੱਡ ਤੱਕ ਵੀ ਭਰ ਸਕਦੇ ਸੀ, ਇਹਦਾ ਮਤਲਬ ਅਸੀਂ ਕਿਤੇ ਨਾ ਕਿਤੇ ਥੋੜਾ ਜ਼ੋਰ ਲਾਇਆ, ਅਗਾਂਹ ਤੋਂ ਵੱਧ ਜ਼ੋਰ ਲਾਓ। ਆਗੂ ਤੇ ਇਕੱਲੇ ਤੇ ਨਾ ਵੇਖੋ ਵੀ ਆਗੂ ਇਕੱਲਾ ਜ਼ੋਰ ਲਾਊਗਾ, ਆਪਦੇ ਆਪਦੇ ਪਿੰਡਾਂ 'ਚ ਸਾਰੇ ਜ਼ੋਰ ਲਾਓ ਜੇ ਅੰਦੋਲਨ ਜਿੱਤਣਾ ਤਾਂ। ਇਹ ਨਾ ਉਡੀਕੋ ਵੀ ਪ੍ਰਧਾਨ ਨੇ ਕਿਹਾ ਸੀ ਤੇ ਮੈਂ ਓਨਾ ਕੰਮ ਕਰਤਾ, ਨਹੀਂ, ਵੱਧ ਕਰੋ। ਆਂਢ ਗੁਆਂਢ ਪਿੰਡਾਂ ਨੂੰ ਵੀ ਉਠਾਓ, ਜਿੱਥੇ ਜਥੇਬੰਦੀਆਂ ਨਹੀਂ ਹੈਗੀਆਂ ਉਹਨਾਂ ਨੂੰ ਵੀ ਆਪਾਂ ਉਠਾਉਣਾ ਵਾ, ਫੇਰ ਮੋਰਚਾ ਜਿੱਤ ਸਕਾਂਗੇ। ਸੋ ਤੁਹਾਡਾ ਧੰਨਵਾਦ, ਵਾਹਿਗੁਰੂ ਜੀ ਕਾ।